Punjab ਵਿੱਚ ਆਏ ਹੜ੍ਹਾਂ ਤੋਂ ਬਾਅਦ ਕੇਂਦਰ ਸਰਕਾਰ ਨੇ ਆਪਣੇ ਮੰਤਰੀਆਂ ਦੀ ਡਿਊਟੀ ਪੰਜਾਬ ਦੇ ਸਰਵੇਖਣ ਵਾਸਤੇ ਲਗਾ ਦਿੱਤੀ ਹੈ, ਜਿਸ ਦੇ ਤਹਿਤ ਪੰਜਾਬ ਦੇ ਕੈਬਨਿਟ ਮੰਤਰੀ, ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਅੱਜ Abohar ਹਲਕੇ ਦਾ ਦੌਰਾ ਕਰ ਰਹੇ ਨੇ। ਅੱਜ ਉਹ ਪਹੁੰਚੇ ਨੇ Abohar ਦੇ ਪਿੰਡ ਦਲਮੀਰ ਖੇੜਾ ਤੇ ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਇੱਥੇ ਜੋ ਫਸਲਾਂ ਖਰਾਬ ਹੋਈਆਂ ਨੇ, ਕਿਉਂਕਿ Abohar ਨਰਮਾ ਬੈਲਟ ਹੈਗੀ ਹੈ, ਨਰਮਾ ਬੈਲਟ ਇੱਥੇ ਜੋ ਨਰਮਾ ਖਰਾਬ ਹੋ ਗਿਆ ਬਰਸਾਤੀ ਪਾਣੀ ਕਰਕੇ, ਤੇ ਦੂਸਰਾ ਕਿੰਨੂ ਦੇ ਬਾਗ ਜਿਹੜੇ ਆ ਉਹ ਜ਼ਮੀਨੀ ਪੱਧਰ ਦਾ ਪਾਣੀ ਜਿਹੜਾ ਉੱਚਾ ਆਉਣ ਕਰਕੇ ਜੋ ਖਰਾਬ ਹੋ ਰਿਹਾ, ਉਹਨਾਂ ਦਾ ਅੱਜ ਮੁਆਇਨਾ ਕਰਨ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਗੱਲਬਾਤ ਦੇ ਦੌਰਾਨ ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਘੇਰਿਆ ਹੈ ਤੇ ਆਮ ਆਦਮੀ ਕਾਂਗਰਸ ਦੇ ਜੋ ਲੀਡਰ ਹੈ ਰਾਹੁਲ ਗਾਂਧੀ, ਅੱਜ ਉਹਨਾਂ ਦੇ ਪੰਜਾਬ ਦੌਰੇ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕਿਆ ਹੈ ਕਿ ਸ਼ੁਕਰ ਹੈ ਕਿ ਉਹਨਾਂ ਨੂੰ ਯਾਦ ਤਾਂ ਆਈ ਹੈ। ਗੱਲਬਾਤ ਕਰਨੇ ਆ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਨਾਲ। ਸਰ, ਕੀ ਕਹਿਣਾ ਚਾਹੋਗੇ Abohar ਦੇ?
ਪਹਿਲਾਂ ਤਾਂ ਵੀ ਦੇਖ ਕੇ ਨਾ ਕੋਈ ਵੀ ਜਿਹੜਾ ਕੋਈ ਕਿਸਾਨ ਆ, ਮਜ਼ਦੂਰ ਆ, ਆ ਅਸੀਂ ਜਿਆਣੀ ਸਾਹਿਬ ਸੰਦੀਪ ਜੀ ਦਾ ਤਾਂ ਹਲਕਾ ਹੈ ਇੱਧਰ, ਜਿਨ੍ਹਾਂ ਦੇ ਜਿਨ੍ਹਾਂ ਦੇ ਹਾਲ ਸਰਪੰਚ ਸਾਹਿਬ ਆ, ਤੁਸੀਂ ਤਾਂ ਖੈਰ ਰੋਜ਼ ਹੀ ਦੇਖਦੇ ਹੋ, ਮੈਂ ਅੱਜ ਦੇਖਣ ਆਇਆ ਵੀ ਇਹ ਹਾਲ ਆ ਜਿਹੜਾ, ਇਹ ਤਾਂ ਐਂ ਆ ਜਿਵੇਂ ਚੰਡੀਗੜ੍ਹ ਦੀ ਸੁਖਨਾ ਝੀਲ ਬਣੀ ਪਈ ਹੁੰਦੀ ਹੈ।
ਗੁਰਸਾਹਿਬ ਜੀ,
ਤੇ ਪਰ ਇਹ ਨਹੀਂ ਗੱਲ ਇੱਥੇ ਬੜੀ ਗੰਭੀਰ ਆ, ਜਿਵੇਂ ਕਿ ਨਬਾਰਡ ਤੋਂ ਬੜਾ ਵੱਡਾ ਇੱਕ ਪ੍ਰੋਜੈਕਟ ਆਇਆ ਸੀ ਜਿਹਦੇ ਵਿੱਚ ਇਸ ਇਲਾਕੇ 'ਚ ਸੰਦੀਪ ਜਾਖੜ ਹੁਣੀ ਸਾਰਾ ਵਿਧਾਨ ਸਭਾ 'ਚ ਰੌਲਾ ਪਾ ਪਾ ਬੋਲ ਬੋਲ, ਜਿਆਣੀ ਸਾਹਿਬ ਹੋਣੀ ਸਾਰਿਆਂ ਨੇ, ਵੱਡੇ ਜਾਖੜ ਸਾਹਿਬ, ਅਸੀਂ ਮਿਹਨਤ ਕਰਕੇ ਵੀ ਇਹ ਪਿੰਡਾਂ ਦੇ ਵਿੱਚ ਵੀ ਉਹ ਨਬਾਰਡ ਦੀ ਸਕੀਮ ਆਵੇ। ਪਰ ਚਲੋ ਉਹ ਸਕੀਮ ਜਿਹੜੀ ਆ ਉਹ ਆਮ ਆਦਮੀ ਪਾਰਟੀ ਇਹ ਕਰਦੀਆਂ ਹੀ ਹੁੰਦੀਆਂ, ਜਿਹੜੇ ਛੋਟੇ ਜਿਨ੍ਹਾਂ ਦੀ ਸੋਚ ਛੋਟ ਹੁੰਦੀ ਹੈ ਕਰਦੇ ਹੀ ਹੁੰਦੇ ਆ, ਕਿਉਂਕਿ ਪੰਜਾਬ ਤਾਂ ਸਭ ਦਾ ਹੈ, ਕਿਸਾਨ ਸਭ ਦੇ ਆ।
ਛੋਟੀ ਸੋਚ ਵਾਲੇ ਜੀ।
ਉਹ ਸਕੀਮ ਉਰੇ ਨਹੀਂ ਆਉਣ ਦਿੱਤੀ। ਪਰ ਹੁਣ ਅਸੀਂ ਇਹਦੇ ਬਾਰੇ ਲੋਕਾਂ ਨੂੰ ਤਾਂ ਬਚਾਉਣਾ, ਇਹ ਕਿਸ ਤਰੀਕੇ ਨਾਲ ਆ ਜਿਹੜਾ ਪੰਜ ਪੰਜ ਫੁੱਟ ਅੱਜ ਵੀ ਪਾਣੀ ਖੜਾ ਹੈ, ਪਹਿਲਾਂ ਦਸ ਦਸ ਫੁੱਟ ਤੱਕ ਪਾਣੀ ਉਰੇ ਫਿਰ ਕੇ ਗਿਆ ਹੈ, ਕੀ ਕਰੀਏ ਕੀ? ਇਹਦੇ ਲਈ ਅਸੀਂ ਸੈਂਟਰ ਗਵਰਨਮੈਂਟ ਤੋਂ, ਕਿਉਂਕਿ ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਗੀ, ਕਿਸ ਤਰੀਕੇ ਨਾਲ ਮਹਿਕਮੇ ਨਾਲ ਰਲ ਕੇ ਮੈਂ ਹੁਣੀ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਵੀ ਕਿਵੇਂ ਪ੍ਰੋਜੈਕਟ ਬਣਾਇਆ ਜਾ ਸਕਦਾ ਇਸ ਹਲਕੇ ਲਈ। ਨਹੀਂ ਇਹਨਾਂ ਲਈ ਤਾਂ ਹਰ ਸਾਲ ਇਹ ਚੀਜ਼ ਬਰਬਾਦੀ ਆ। ਬਾਗ ਜਿਹੜੇ ਉਰੇ ਪੰਜ ਪੰਜ ਛੇ ਛੇ ਸੱਤ ਸੱਤ ਸਾਲ ਦੇ ਤਿਆਰ ਸੀ, ਉਹ ਖਤਮ ਹੋ ਗਏ ਤੀਹ ਤੀਹ ਸਾਲ ਦੇ।
ਤੀਹ ਤੀਹ ਸਾਲ ਦੇ ਬਾਅਦ।
ਜੇ ਇੱਕ ਤਿਆਰ ਹੋਣ ਨੂੰ ਵੀ ਜੇ ਉਹ ਚਾਰ ਸਾਲ, ਪੰਜ ਸਾਲ, ਛੇ ਸਾਲ, ਸੱਤ ਸਾਲ ਤਾਂ ਉਹ ਹੋ ਗਏ, ਉਦੋਂ ਬਾਅਦ ਉਹ ਗਿਆ ਕੰਮ। ਹੁਣ ਜੇ ਕੋਈ ਨਵੀਂ ਲਾਉਣਗੇ ਤਾਂ ਵੀ ਕਿੰਨੇ ਸਾਲ ਲਾਓ ਕਿੰਨੇ। ਤੇ ਇੱਕ ਬਦਕਿਸਮਤੀ ਇੱਕ ਸਰਕਾਰ ਦੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਜ਼ਰੂਰ ਵੀ ਹੁਣ ਵੀ ਸੁਧਾਰ ਕਰਨ। ਸੈਂਟਰ ਗਵਰਨਮੈਂਟ ਨੂੰ ਜਿਹੜਾ ਤੁਸੀਂ ਬਣਾ ਕੇ ਭੇਜਿਆ ਹੈ ਵੀ ਅਸੀਂ ਇੰਨੇ ਪੈਸੇ ਲੈਣੇ ਆ, ਉਹਦੇ ਵਿੱਚ ਤੁਸੀਂ ਬਿਲਕੁਲ ਵੀ ਬਾਗਬਾਨੀ ਦਾ ਜ਼ਿਕਰ ਨਹੀਂ ਕੀਤਾ। ਤੁਸੀਂ ਸਿਰਫ ਤੇ ਸਿਰਫ ਪੰਜਾਬ ਸਰਕਾਰ ਨੇ ਉਹ 'ਚ ਝੋਨੇ ਦਾ ਕੀਤਾ, ਗੰਨੇ ਦਾ ਕੀਤਾ, ਮੱਕੀ ਦਾ ਕੀਤਾ, ਨਰਮੇ ਦਾ ਕੀਤਾ ਥੋੜਾ ਜਿਹਾ, ਪਰ ਕਿਤੇ ਵੀ ਬਾਗਬਾਨੀ ਦਾ, ਬਾਗ ਖਰਾਬ ਹੋਣ ਦਾ, ਉਜਾੜੇ ਦਾ ਬਿਲਕੁਲ ਤੁਸੀਂ ਕਿਤੋਂ ਕੰਪਨਸੇਸ਼ਨ ਨਹੀਂ ਮੰਗਿਆ। ਇਹਦਾ ਮਤਲਬ ਤੁਸੀਂ ਦੇਣ ਦੀ ਨੀਅਤ 'ਚ ਨਹੀਂ ਗਏ। ਪਰ ਅਸੀਂ ਅੱਜ ਇੱਕ ਮੀਡੀਆ ਰਾਹੀਂ ਇਹ ਗੱਲ ਵੀ ਸਰਕਾਰ ਨੂੰ ਵੀ ਕਹਿੰਦੇ ਆ ਤੇ ਵੱਡਾ ਪ੍ਰੋਜੈਕਟ ਇਹ ਮੈਂ ਜਾ ਕੇ, ਕਿਉਂਕਿ ਇਹ ਸੈਂਟਰ ਦੇ ਜਿਹੜੇ ਵਜ਼ੀਰ ਨੇ ਕਿਉਂ ਭੇਜੇ ਆ, ਉਹ ਇਸੇ ਲਈ ਭੇਜੇ ਆ ਵੀ ਹਰ ਹਲਕੇ ਦੀ ਸਮੱਸਿਆ ਦੇਖੋ। ਅੱਜ ਪੰਜਾਬ 'ਚ ਕੋਨੇ-ਕੋਨੇ 'ਚ ਸੈਂਟਰ ਦੇ ਵਜ਼ੀਰ ਨੇ ਜਿਹੜੇ ਉਹ ਪੰਜਾਹ ਦੀ ਗਿਣਤੀ 'ਚ ਜਿਨ੍ਹਾਂ ਨੇ ਆ ਦੋ ਦੋ ਚਾਰ ਚਾਰ ਦਿਨਾਂ 'ਚ ਪਹੁੰਚਣਾ ਹੈ, ਉਹ ਇਸੇ ਕਰਕੇ ਵੀ ਅਸੀਂ ਕਿਹੜੀ ਸਕੀਮ ਕਿੱਥੇ ਕੀ ਨੁਕਸਾਨ ਆ ਉਹ ਦੇਖਣ, ਜਾਇਜ਼ਾ ਲੈ ਕੇ ਆ ਸਾਰੇ ਸੰਦੀਪ ਜਾਖੜ ਜੀ ਐਮ ਐਲ ਏ ਆ, ਨਾਲ ਦਾ ਹਲਕਾ, ਸਾਡੇ ਵੱਡੇ ਗਿਆਨੀ ਸਾਹਿਬ ਖੜੇ ਨੇ ਤੇ ਕਿਵੇਂ ਬੱਲੂਆਣਾ ਵੀ ਨਾਲ ਆ, ਇਹਨਾਂ ਦੇ ਲਈ ਇਹ ਪਾਣੀ ਦਾ ਹੱਲ ਕੀ ਆ, ਐਗਰੀਕਲਚਰ ਮਿਨਿਸਟਰੀ ਨਾਲ ਗੱਲ ਕਰਾਂਗੇ, ਕਿਉਂਕਿ ਸ਼ਿਵਰਾਜ ਚੌਹਾਨ ਜੀ ਆਪ ਪੰਜਾਬ ਆ ਕੇ ਦੇਖ ਕੇ ਗਏ ਆ ਤੇ ਲਗਾਤਾਰ ਸਾਡੇ ਨਾਲ ਇਨ ਟੱਚ ਨੇ। ਉਰੇ ਨਿਵਾੜ 'ਚ ਕਿਵੇਂ ਸਕੀਮ ਕਿਹੜੀ ਆ ਸਕਦੀ ਆ, ਉਹ ਸਕੀਮ ਉਰੇ ਲਿਆ ਕੇ ਇੰਪਲੀਮੈਂਟ ਕਰਾਂਗੇ, ਕਿਉਂਕਿ ਇੰਨਾ ਆ ਇੰਨਾ ਦੁਖੀ, ਇੰਨੇ ਦੁਖਦਾਈ ਹਾਲ 'ਚ ਇਹ ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਨੌਜਵਾਨ ਦੇਖ ਨਹੀਂ ਹੁੰਦੇ। ਜੇ ਹੁਣ ਨਹੀਂ ਕਰਾਂਗੇ, ਇਹਨਾਂ ਦੀ ਬਾਂਹ ਫੜਾਂਗੇ, ਫੜਾਂਗੇ ਕਦ? ਤੇ ਇਸੇ ਕਰਕੇ ਮੈਂ ਥੋੜੀ ਜਿਹੀ ਸਿਆਸੀ ਗੱਲ ਵੀ ਜ਼ਰੂਰ ਕਰਨੀ ਚਾਹੁੰਦਾ ਹਾਂ। ਦੇਖੋ, ਜਿਹੜੀਆਂ ਸਟੇਟਾਂ ਏ, ਕਿਸਾਨ ਐਜੀਟੇਸ਼ਨ ਸੀਗਾ, ਕਿਸਾਨ ਐਜੀਟੇਸ਼ਨ ਕਿਸਾਨ ਪੰਜਾਬ ਦਾ ਵੀ ਸੀ, ਹਰਿਆਣੇ ਦਾ ਵੀ ਸੀ, ਹਰਿਆਣੇ ਦਾ ਕਿਸਾਨ ਵੀ ਸੀ, ਬਿੱਲ ਵਾਪਸ ਹੋ ਗਏ। ਹਰਿਆਣੇ ਦਾ ਕਿਸਾਨ ਇੰਨਾ ਸਿਆਣਾ, ਰਾਜਸਥਾਨ ਦਾ ਕਿਸਾਨ ਇੰਨਾ ਸਿਆਣਾ, ਮਜ਼ਦੂਰ ਇੰਨਾ ਸਿਆਣਾ, ਉਹਨਾਂ ਨੇ ਸਰਕਾਰਾਂ ਬੀਜੇਪੀ ਦੀਆਂ ਬਣਾ ਲਈਆਂ, ਡਬਲ ਇੰਜਨ ਚੱਲ ਰਿਹਾ। ਪੰਜਾਬ ਨੂੰ ਵੀ ਇਸ ਵੇਲੇ ਜਿੰਨਾ ਚਿਰ ਮੋਦੀ ਜੀ ਦੀ ਬਾਂਹ ਨਹੀਂ ਫੜਨੀ, ਓਨਾ ਚਿਰ ਪੰਜਾਬ ਕਰਜ਼ੇ ਚੋਂ ਨਹੀਂ ਨਿਕਲ ਸਕਦਾ। ਹੁਣ ਅਸੀਂ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਖਾਤਰ, ਇਹ ਉਨੱਤੀ ਤੱਕ ਸਰਕਾਰ ਆ ਮੋਦੀ ਸਾਹਿਬ ਦੀ, ਆਪਣੀ ਇਲੈਕਸ਼ਨ ਦੁਬਾਰਾ ਵੀ ਆ ਜਾਊਗੀ। ਜੇ ਉਹ ਚ ਕਾਂਗਰਸ ਵਾਲੇ ਬਣਦੇ ਆ ਤਾਂ ਉਹਨਾਂ ਦੇ ਪੱਲੇ ਕੁਛ ਨਹੀਂਗਾ, ਆਮ ਆਦਮੀ ਵਾਲੇ ਹੈਗੇ ਆ, ਕੁਛ ਨਹੀਂਗਾ ਪੱਲੇ। ਇਸ ਕਰਕੇ ਉਰੇ ਸੈਂਟਰ ਦਾ ਸਹਾਰਾ ਲੈਣ ਲਈ, ਸੈਂਟਰ ਤੋਂ ਪੈਸੇ ਲੈਣ ਲਈ, ਜਿਵੇਂ ਹਰਿਆਣਾ ਖੁਸ਼ਹਾਲ ਆ, ਦੇਖੋ ਕਿਵੇਂ ਬਾਗੀਆਂ ਪੈਂਦੀਆਂ ਏ, ਦੇਖੋ ਯੂਪੀ ਚ ਕਿਵੇਂ ਯੋਗੀ ਯੋਗੀ ਹੋ ਰਹੀ ਆ, ਆ ਨਾਲ ਫਿਰਦੇ ਆ ਨਾ ਰੋਜ਼, ਦੇਖੋ ਕਿਵੇਂ ਸੀਐਮ ਦਿਹਾੜਦਾ ਫਿਰਦਾ ਏ ਸੈਣੀ ਸਾਹਿਬ ਹਰਿਆਣੇ ਵਾਲੇ, ਪਤਾ ਨਹੀਂ ਲੱਗਦਾ ਵਿੱਚੋਂ ਪੰਜਾਬ 'ਚ ਵੀ ਗੇੜਾ ਕੱਢ ਜਾਂਦੇ ਆ। ਤੇ ਇਸ ਕਰਕੇ ਸਾਡੇ ਵਾਲੇ ਸੀਐਮ ਸਾਹਿਬ ਜਿਸ ਤਰੀਕੇ ਦੇ ਉਹਨਾਂ ਨੇ ਹਾਲਾਤ ਕੀਤੇ ਨੇ, ਸਾਰਾ ਪੰਜਾਬ ਹੀ ਉਹਨਾਂ ਨੇ ਹਸਪਤਾਲ 'ਚ ਪਾਇਆ ਪਿਆ, ਜਿਵੇਂ ਆਪ ਪਏ ਨੇ ਉਵੇਂ ਉਹਨਾਂ ਨੇ ਪੰਜਾਬ ਵੈਂਟੀਲੇਟਰ ਤੇ ਲਾਇਆ ਹੋਇਆ। ਇਸ ਕਰਕੇ ਰੱਬ ਦੇ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਪਰ ਰਾਜ ਭਾਗ ਉਹਨਾਂ ਨੂੰ ਦੇ ਤਾਂ ਕਰ ਲਿਆ ਉਹਨਾਂ ਨੇ ਪੰਜ ਸਾਲ ਹੁਣ, ਪਰ ਅੱਗੇ ਆਪਾਂ ਪੰਜਾਬ ਨੂੰ ਬਚਾਉਣਾ। ਜਿਹੜਾ ਪੰਜਾਬ 'ਚ ਇਹ ਇਕੱਲੀ ਬਿਮਾਰੀ ਫਸਲ ਨੂੰ ਨਹੀਂ ਲੱਗੀ ਹੋਈ, ਇਹ ਕਰਜ਼ਾ ਦੀ ਬਿਮਾਰੀ ਹੈ ਜਿਹੜੀ ਸਾਰੇ ਪੰਜਾਬ ਨੂੰ ਲੱਗੀ ਹੋਈ ਆ, ਹਰ ਪੰਜਾਬੀ ਬੰਨ੍ਹਿਆ ਪਿਆ ਹੈ। ਉਹ ਤੋਂ ਕੱਢਣ ਲਈ ਇਹ ਫੈਸਲਾ ਲੈਣਾ ਪਊ। ਤੇ ਪਰ ਆਹ ਇਲਾਕੇ ਲਈ ਜਿਹੜੀ ਮੈਂ ਜਿਸ ਲਈ ਮੈਨੂੰ ਭੇਜਿਆ ਗਿਆ ਸੈਂਟਰ ਗਵਰਨਮੈਂਟ ਨੇ, ਇਸੇ ਲਈ ਭੇਜਿਆ ਵੀ ਇਹਨਾਂ ਦੇ ਇਸ ਹਾਲ ਚੋਂ ਕਿਵੇਂ ਇਹਨਾਂ ਨੂੰ ਕੱਢਿਆ ਜਾਵੇ। ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਦਿੱਲੀ 'ਚ ਜਾ ਕੇ ਸਾਰੇ ਦੁਬਾਰਾ ਰਿਪੋਰਟ ਦੇ ਕੇ ਸਕੀਮ ਸਪੈਸ਼ਲ ਤਿਆਰ ਕੀਤੀ ਜਾਊਗੀ ਤਾਂ ਹੱਲ
ਸਰ, ਇੱਕ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਜੋ ਕੰਪਨਸੇਸ਼ਨ ਹੈਗੀ ਹੈ ਸੋਲਾਂ ਸੌ
ਪੰਜਾਬ ਸਰਕਾਰ ਨੇ ਕੱਲ ਕੰਪਨਸੇਸ਼ਨ ਦਿੱਤੀ ਇੱਕ ਲੱਖ ਰੁਪਇਆ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਕਿਵੇਂ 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 ਸਰ?
ਕਰੋੜ ਦੀ ਜੀ, ਸੋਲਾਂ ਸੌ ਕਰੋੜ ਨੂੰ ਨਾ ਕਾਫੀ ਦੱਸੀ ਜਾ ਰਿਹਾ ਜੀ।
ਦੇਖੋ, ਪਹਿਲੀ ਗੱਲ ਪਹਿਲੀ ਗੱਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ, ਉਦੋਂ ਬਾਅਦ ਉਹਨਾਂ ਨੇ ਕੁੱਲ ਪੈਸਾ ਤੁਹਾਨੂੰ ਪਤਾ ਕਿੰਨਾ ਮੰਗਿਆ ਹੈ? ਅਠਾਰਾਂ ਸੌ ਅਠਵੰਜਾ ਕਰੋੜ, ਜਿਹੜਾ ਫਸਲ ਵਾਸਤੇ ਬਈ ਕ੍ਰੌਪ ਜਿਹੜੀ ਖਰਾਬ ਹੋਈ ਆ, ਅਠਾਰਾਂ ਸੌ ਅਠਵੰਜਾ ਕਰੋੜ। ਮੈਂ ਮੀਟਿੰਗ 'ਚ ਮੌਜੂਦ ਸੀ ਜਦੋਂ ਚੀਫ ਸੈਕਟਰੀ ਨੇ ਫਿਗਰ ਦਿੱਤੇ ਅਠਾਰਾਂ ਸੌ ਅਠਵੰਜਾ ਕਰੋੜ। ਉਹਦੇ ਵਿੱਚ ਬਾਗ ਹੈ ਨਹੀਂ, ਉਹਦੇ ਵਿੱਚ ਸਾਰੀਆਂ ਬਾਕੀ ਫਸਲਾਂ, ਉਹ ਵੀ ਵਧੀਆ ਤੋਂ ਇਕਹੱਤਰ ਹਜ਼ਾਰ ਰੁਪਈਆ ਉਹਨਾਂ ਨੇ ਝੋਨੇ ਦਾ ਮੰਗਿਆ, ਐਂ ਕਿੱਲੇ ਦਾ ਲੱਖ ਰੁਪਈਏ ਤੋਂ ਉੱਤੇ ਉਹਨਾਂ ਨੇ ਗੰਨੇ ਦਾ ਕਿਹਾ। ਉਹ ਸੋਲਾਂ ਸੌ ਕਰੋੜ ਤਾਂ ਪ੍ਰਧਾਨ ਮੰਤਰੀ ਉਦੋਂ ਹੀ ਅਨਾਉਂਸ ਕਰ ਗਏ, ਕਿੰਨਾ ਰਹਿ ਗਿਆ ਮਗਰ? ਦੋ ਸੌ ਅਠਾਹਠ ਕਰੋੜ। ਜਿੰਨਾ ਉਹਨਾਂ ਨੇ ਮੰਗਿਆ ਫਸਲ ਲਈ, ਉਹ ਚੌਦਾਂ ਸੌ ਅਠਾਹਠ ਕਰੋੜ ਦੇ ਵਿੱਚੋਂ ਸੋਲਾਂ ਸੌ ਕਰੋੜ ਤਾਂ ਉਦੋਂ ਹੀ ਫੜਾ ਗਏ ਉਹ। ਤੇ ਜੇ ਇਹਨਾਂ ਦੀ ਮੰਨੀਏ ਦੋ ਸੌ ਅਠਵੰਜਾ ਕਰੋੜ ਉਹ ਕੱਲ੍ਹ ਚੈੱਕ ਦੇ ਦਿੰਨੇ।
ਸਰ, ਇੱਕ ਕੰਪਨਸੇਸ਼ਨ ਅਨਾਉਂਸ ਕੀਤਾ ਕੱਲ
ਪਰ ਪਰ ਮੇਰੀ ਮੇਰੀ ਬੇਨਤੀ ਸੁਣੋ, ਅਸੀਂ ਜਿੰਨਾ ਚਿਰ ਪੂਰੀ ਸੀਐਮ ਨੇ ਕਿਹਾ ਵੀ ਤੀਹ ਦਿਨਾਂ 'ਚ ਅਸੀਂ ਗਿਰਦਾਵਰੀ ਕਰ ਲਾਂਗੇ, ਜਿਹੜਾ ਨੁਕਸਾਨ ਹੋਇਆ ਉਹ ਜਦੋਂ ਗਿਰਦਾਵਰੀ ਉਹਨਾਂ ਦੀ ਹੋ ਜੂਗੀ, ਜਿੰਨੀ ਉਹ ਆਪਣੀ ਰਕਬਾ ਕਹਿਣਗੇ, ਜਿੰਨੇ ਉਹ ਘਰਾਂ ਨੂੰ ਕਹਿਣਗੇ, ਜਿੰਨੇ ਜਾਨਵਰਾਂ ਨੂੰ ਉਹ 'ਚ ਨੁਕਸਾਨ ਹੋਇਆ, ਜਦੋਂ ਉਹ ਗਿਰਦਾਵਰੀ ਕਰਕੇ ਭੇਜਣਗੇ ਤੇ ਅਸੀਂ ਸੈਂਟਰ ਵੱਲੋਂ ਪੈਸਾ ਦੇਣਾ ਹੀ ਦੇਣਾ। ਨਾ ਦਾ ਕੀ ਮਤਲਬ?
ਸਰ, ਰਾਹੁਲ ਗਾਂਧੀ ਜੀ ਅੱਜ ਦੌਰਾ ਕਰ ਰਹੇ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸ਼ੁਕਰ ਆ ਕਿ ਕਿੱਥੋਂ ਅਸਮਾਨ ਤੋਂ ਨਿਕਲੇ ਆ ਜਾਂ ਕਿੱਥੋਂ ਆ। ਮੈਂ ਤਾਂ ਇਹ ਕਹਿਣਾ ਵੀ ਰਾਹੁਲ ਗਾਂਧੀ ਜੀ ਇਹ ਹਮੇਸ਼ਾ ਕਹਿੰਦੇ ਰਹੇ ਨੇ ਵੀ ਸਾਡੀ ਪਾਰਟੀ 'ਚ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆ। ਇੱਕ ਘੋੜਾ ਏ ਸਾਡਾ ਲੰਗੜਾ ਘੋੜਾ ਏ, ਇੱਕ ਸਾਡੀ ਪਾਰਟੀ 'ਚ ਵਿਆਹ ਵਾਲੇ ਘੋੜੇ ਆ, ਇੱਕ ਸਾਡੇ ਰੇਸਾਂ ਵਾਲੇ ਘੋੜੇ ਆ। ਅਸੀਂ ਵਿਆਹ ਵਾਲੇ ਨੂੰ ਰੇਸਾਂ ਚਲਾ ਦਿੰਨੇ ਆ, ਰੇਸਾਂ ਵਾਲੇ ਨੂੰ ਕਿਤੇ ਹੋਰ ਲਾ ਦਿੰਨੇ ਆ। ਤੇ ਮੈਂ ਤਾਂ ਇੰਨਾ ਹੀ ਅੱਜ ਪੁੱਛਣਾ ਚਾਹੁੰਦਾ ਵੀ ਜਿਹੜਾ ਬੰਦਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ 'ਚ ਕੈਂਡੀਡੇਟ ਖੜਾ ਕਰਕੇ ਕਿੱਥੇ ਚਲੇ ਗਏ ਜੀ?
ਮਲੇਸ਼ੀਆ ਚਲੇ ਗਏ ਕਹਿੰਦੇ ਆ ਲੋਕ।
ਮਲੇਸ਼ੀਆ ਚਲੇ ਗਏ, ਛੁੱਟੀਆਂ ਮਨਾਉਣ, ਫੋਟੋ ਆਈਆਂ, ਮਲੇਸ਼ੀਆ ਚਲੇ ਗਏ। ਇੱਧਰ ਪੰਜਾਬ 'ਚ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ ਸਾਰਾ ਰੁੜਿਆ ਪਿਆ, ਲੋਕਾਂ ਦੇ ਆਂਸੂ ਰੋ ਰੋ ਮੁੱਕ ਗਏ। ਉਦੋਂ ਰਾਹੁਲ ਗਾਂਧੀ ਜੀ ਬੌੜ ਰਹੇ ਨੇ। ਤੇ ਮੈਨੂੰ ਮੈਂ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਾਂ ਰਾਹੁਲ ਜੀ ਨੂੰ ਵੀ ਉਹ ਵੀ ਦੱਸ ਦੇਣ ਵੀ ਇਹਦੇ ਵਿੱਚੋਂ ਕਿਹੜੇ ਘੋੜੇ ਨੇ ਉਹ।
ਸਰ, ਇੱਕ ਟੋਕਨ ਮਨੀ ਅਨਾਉਂਸ ਕੀਤੀ ਹੈ ਲੱਖ ਰੁਪਇਆ ਸਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਕਿਹਨੇ?
ਪੰਜਾਬ ਸਰਕਾਰ ਨੇ ਵੀ ਜਿਹੜੇ ਪ੍ਰਭਾਵਿਤ ਪਿੰਡ ਹੈ, ਇੱਕ ਲੱਖ ਰੁਪਇਆ ਇੱਕ ਪਿੰਡ ਨੂੰ ਦੇਵਾਂਗੇ ਉਹਦੇ ਨਾਲ।
ਨਹੀਂ ਨਹੀਂ, ਉਹ ਤੁਹਾਨੂੰ ਭੁਲੇਖਾ,
ਨਹੀਂ, ਪਿੰਡਾਂ ਦਾ ਤਾਂ ਅ, ਪੰਚਾਇਤਾਂ ਵਾਪਸ ਲੈ ਰਹੇ ਪੈਸੇ।
Sir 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 doctor Balram Jakhar
ਮੈਂ ਉਹੀ ਕਹਿ ਰਿਹਾ, ਤੀਹ ਕਰੋੜ ਰੁਪਈਆ ਤਾਂ ਪੰਚਾਇਤਾਂ ਤੋਂ ਵਾਪਸ ਲੈ ਲਿਆ।
ਹਾਂਜੀ ਹਾਂਜੀ
ਆ ਦੇਣ ਨੂੰ ਕੋਈ ਪੰਜੀ ਕੋਲ ਹੀ ਨਹੀਂ, ਬਾਰਾਂ ਦਾ ਬਾਰਾਂ ਖਾ ਗਏ। ਕੁੱਲ ਤੀਹ ਕਰੋੜ ਪਿੰਡਾਂ 'ਚ ਬਚਿਆ ਸੀ, ਉਹ ਵੀ ਵਾਪਸ ਲੈ ਗਏ।
ਸਰ ਡਾਕਟਰ ਬਲਰਾਮ ਜਾਖੜ ਨੇ ਇੱਥੋਂ ਇੱਕ ਟ੍ਰੇਨ ਨੂੰ ਚਲਾਇਆ ਸੀਗਾ, ਉਦਿਆਨ ਆਭਾ ਐਕਸਪ੍ਰੈਸ, ਕਾਫੀ ਟਾਈਮ ਦੀ ਬੰਦ ਹੈਗੀ ਹੈ ਜੀ। ਤਾਂ
ਦੇਖੋ, ਮੇਰੇ ਨਾਲ ਇਸ ਬਾਰੇ ਬੜੀ ਡਿਟੇਲਡ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਨੇ ਉਹਨਾਂ ਦੇ ਬਾਰੇ ਗੱਲ ਕੀਤੀ ਆ। ਉਹ ਟ੍ਰੇਨ ਬਾਰੇ ਵੀ ਕੀਤੀ, ਕਈ ਸਟਾਪੇਜਾਂ ਬਾਰੇ ਗੱਲ ਕੀਤੀ, ਕਈ ਅੰਡਰ ਬ੍ਰਿਜ ਬਾਰੇ ਗੱਲ ਕੀਤੀ। ਬਹੁਤ ਵੱਡੇ ਮੈਮੋਰੈਂਡਮ ਮੈਨੂੰ ਦਿੱਤੇ ਗਏ ਨੇ, ਉਹਦੇ ਵਿੱਚ ਇਹ ਵੀ ਆ। ਤੇ ਮੈਂ ਡੀਆਰਐਮ ਸਾਹਿਬ ਨੂੰ ਕਿਹਾ ਮੂਹਰੇ ਟੈਲੀਫੋਨ ਕਰਕੇ ਹੁਣੀ ਅੰਬਾਲਾ ਡੀਆਰਐਮ ਨੂੰ ਵੀ ਜਲਦੀ ਤੋਂ ਜਲਦੀ ਜਿਹੜੀਆਂ ਵੀ ਇਹ ਚੀਜ਼ਾਂ ਏ, ਸੰਦੀਪ ਜੀ ਸਾਰੇ ਆਪ ਮਿਲਣ ਆਉਣਗੇ, ਜੋ ਜੋ ਪ੍ਰਪੋਜ਼ਲ ਤੁਸੀਂ ਕਰ ਸਕਦੇ ਹੋ ਕਰੋ, ਜਿਹੜੇ ਨਹੀਂ ਕਰ ਸਕਦੇ ਸਾਨੂੰ ਬੋਰਡ ਨੂੰ ਭੇਜੋ, ਹਰ ਚੀਜ਼ ਕੀਤੀ ਜਾਊਗੀ। ਚੌਧਰੀ ਬਲਰਾਮ ਜਾਖੜ ਜੀ ਇਹ ਇੱਕ ਇਹ ਤਾਂ ਪਿੱਲਰ ਸੀ ਉਸ ਜਿਸ ਅਸੀਂ ਪਾਰਲੀਮੈਂਟ ਜਿੱਥੇ ਕਾਨੂੰਨ ਬਣਦੇ ਆ ਉਹਦੇ ਹੈਡਮਾਸਟਰ ਸੀ, ਸਪੀਕਰ ਰਹੇ ਨੇ ਉਹ। ਇਸ ਕਰਕੇ ਇਹ ਲੋਕਾਂ ਨੂੰ ਜੇ ਅਸੀਂ ਲੋਕਾਂ ਦੇ ਵਿੱਚ ਜਿਉਂਦਾ ਨਹੀਂ ਰੱਖਾਂਗੇ ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਇਤਿਹਾਸ 'ਚ ਅਸੀਂ ਗਲਤੀ ਕਰਾਂਗੇ।
ਸਰਕਾਰ ਤੋਂ ਗ੍ਰਾਂਟ ਆ ਰਹੀ ਹੈ, ਜਿਹੜੇ ਬਾਰਾਂ ਹਜ਼ਾਰ ਕਰੋੜ ਆਪਾਂ ਨੂੰ ਨਹੀਂ ਲੱਭ ਰਹੇ, ਇੱਕ ਤਾਂ ਉਹਦੇ ਬਾਰੇ ਵੀ ਗਰਾਊਂਡ ਰਿਪੋਰਟ ਕੀ ਹੈ। ਐਂਡ ਦੂਜਾ, ਜਿਵੇਂ ਮੈਂ ਕਿਹਾ, ਸਾਡੇ ਏਰੀਆ ਅਬੋਹਰ ਬਲਵਾਣੇ ਦੇ ਏਰੀਆ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸੇਮ ਦੀ ਹੈ, ਜਿਹਦੇ ਨਾਲ ਸਾਡੇ ਬਾਗ ਉਜੜ ਗਏ। ਹੁਣੇ ਤੁਹਾਨੂੰ ਜਿਵੇਂ ਦੇਖ ਰਹੇ ਸੀ, ਨਰਮੇ ਦੀ ਫਸਲ ਤਬਾਹ ਹੋ ਗਈ। ਆਹ ਸੇਮ ਜਿਹੜਾ ਇੱਕ ਤਰੀਕ ਨੂੰ ਮੀਂਹ ਪਿਆ ਸੀ, ਇੱਕ ਅਗਸਤ ਨੂੰ, ਉਹਦੀ ਮਾਰ ਜਿਹੜੀ ਪਈ ਹੈ, ਪਾਣੀ ਜ਼ਮੀਨ ਤੋਂ ਬਾਹਰ ਆ ਗਿਆ ਹੈ। ਤੇ ਉਹਦੇ ਬਾਰੇ ਅਸੀਂ ਅ, ਬਿੱਟੂ ਜੀ ਨੂੰ ਰਿਕੁਐਸਟ ਕੀਤੀ ਹੈ, ਕੱਲ ਸੁਨੀਲ ਜਾਖੜ ਜੀ ਨੂੰ ਵੀ ਕੀਤੀ ਸੀ, ਵੀ ਉਹਦੇ ਬਾਰੇ ਇੱਕ ਪ੍ਰੋਜੈਕਟ ਬਣਾਇਆ ਜਾਵੇ, ਕਿਉਂਕਿ ਜੇ ਸਾਡੀ ਆਉਣ ਵਾਲੀ ਪੀੜ੍ਹੀਆਂ ਤੋਂ ਬਚਾਉਣਾ ਹੈ, ਜੇ ਅਬੋਹਰ ਮੰਡੀ ਨੂੰ ਬਚਾਉਣਾ ਹੈ, ਅਬੋਹਰ ਦੇ ਵਪਾਰੀ ਨੂੰ, ਅਬੋਹਰ ਦੇ ਮਜ਼ਦੂਰ ਨੂੰ ਬਚਾਉਣਾ ਹੈ, ਸੇਮ ਦੀ ਜੇ ਦਿੱਕਤ ਹੱਲ ਨਹੀਂ ਕਰਾਂਗੇ, ਸੇਮ ਦਾ ਕੋਈ ਸੋਲੂਸ਼ਨ ਨਹੀਂ ਕੱਢਾਂਗੇ, ਤਾਂ ਆਉਣ ਵਾਲੇ ਟਾਈਮ 'ਚ ਸਾਡੀ ਆਉਣ ਵਾਲੀ ਪੀੜ੍ਹੀਆਂ ਤਬਾਹ ਹੋ ਜੂਗੀ, ਅਬੋਹਰ ਸ਼ਹਿਰ ਤਬਾਹ ਹੋ।
ਦੇ ਕੇ ਗਏ।
ਬਿਲਕੁਲ, ਦੇਖੋ, ਆ ਜਿਹੜੀ ਹੈ ਸੇਮ ਦੀ ਸਮੱਸਿਆ ਰਾਤੋਂ ਰਾਤ ਹੱਲ ਨਹੀਂ ਹੋਣੀ। ਇਹੀ ਤਾਂ ਜਾ ਕੇ ਅਸੀਂ ਕਹਿ ਰਹੇ ਵੀ ਉੱਤੇ ਜਾ ਕੇ, ਦਿੱਲੀ ਜਾ ਕੇ ਸਾਡੀ ਗੱਲ ਰੱਖੋ ਤੇ ਉਹਦੇ ਵਾਸਤੇ ਇੱਕ ਸਪੈਸ਼ਲ ਪ੍ਰੋਜੈਕਟ ਬਣਾਇਆ।
ਕੀ ਨਾਮ ਹੈ ਸਰ ਤੁਹਾਡਾ?
ਗੁਰਸਾਹਿਬ ਸਿੰਘ ਜੀ।
ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ?
ਪਿੰਡ ਦੇ ਹਾਲਾਤ ਜੋ ਤੁਹਾਡੇ ਸਾਹਮਣੇ ਨੇ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ। ਇਹੋ ਜਿਹਾ ਸਮਾਂ ਅਸੀਂ ਕਦੀ ਵੀ ਸਾਡੀ ਜ਼ਿੰਦਗੀ 'ਚੋਂ ਇੰਨਾ ਵਧੀਆ ਸਾਡੇ ਪਿੰਡ ਦੀਆਂ ਮਤਲਬ ਬੜੀ ਟੋਪ ਦੀ ਵਧੀਆ ਜ਼ਮੀਨ, ਬਾਗ ਬਗੀਚੇ, ਲਗਭਗ ਅੱਸੀ ਪਰਸੈਂਟ ਬਾਗ ਸੀ ਦਲਮੀਰ ਖੇੜੇ ਦੇ ਵਿੱਚ ਕੋਈ ਸਮਾਂ ਸੀ। ਔਰ ਆਹ ਪਿ- ਪਿਛਲੇ ਪੰਜ ਸੱਤ ਸਾਲਾਂ ਤੋਂ ਜਿਵੇਂ ਜਿਵੇਂ ਮਤਲਬ ਹਾਲਾਤ ਇਹੋ ਜਿਹਾ ਬਣਦਾ ਗਿਆ ਤੇ ਤਕਰੀਬਨ ਲਗਭਗ ਜਿਹੜਾ ਬਾਗ ਖਤਮ ਹੋ ਗਏ ਜੀ। ਤੇ ਜਿਹੜਾ ਹੁਣ ਆ ਪਿਛਲੀ ਇੱਕ ਤਰੀਕ ਨੂੰ ਬਾਰਿਸ਼ ਹੋਈ ਏ, ਬਹੁਤ ਜ਼ਿਆਦਾ ਬਾਰਿਸ਼ ਹੋਈ, ਚਾਰ ਪੰਜ ਘੰਟੇ ਲਗਾਤਾਰ, ਉਹਦੇ ਜੋ ਜੋ ਉੱਚੀਆਂ ਜਗ੍ਹਾ ਸੀ, ਸਾਰਾ ਸਾਰੀਆਂ ਸਾਈਡਾਂ ਤੋਂ ਪਾਣੀ ਆ ਕੇ ਜੀ, ਮਤਲਬ ਇੱਧਰ ਪਿੰਡ ਵਾਲੇ ਪਾਸੇ ਸਾਈਡ ਧੱਸ ਗਿਆ। ਆ ਜਿੰਨਾ ਹੀ ਰਕਬਾ ਸਾਹਮਣੇ ਆ ਦੇਖੋ ਤੁਸੀਂ, ਆ ਪਿੱਛੇ ਨਰਮਾ ਮੇਰੇ, ਇੱਧਰ ਝੋਨਾ ਹੈ, ਇੱਥੇ ਲਗਭਗ ਵੀਹ ਪੱਚੀ ਕਿੱਲੇ ਰਕਬਾ ਤਾਂ ਮੇਰਾ ਹੀ ਹੈ ਜਿਹੜਾ ਬਿਲਕੁਲ ਖਤਮ ਹੋ ਗਿਆ ਜੀ। ਇਹਦੀ ਕੋਈ ਆਸ ਉਮੀਦ ਨਹੀਂ ਰਹੀ।
ਅੱਜ ravneet bittu ਜੀ ਆ ਰਹੇ ਨੇ, ਕੀ ਉਮ- ਉਮੀਦ ਹੈ ਜੀ?
ਮਿਹਨਤ ਆ ਜੀ, ਅਸੀਂ ਤਾਂ ਇਹ ਬੇਨਤੀ ਕਰਨੇ ਆ ਸਰਕਾਰਾਂ ਅੱਗੇ, ਇਹ ਬੇਨਤੀ ਹੈ ਵੀ ਜਿਹੜਾ ਜੋ ਚਲੋ ਨੁਕਸਾਨ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ, ਜਿੰਨਾ ਨੁਕਸਾਨ ਹੋ ਗਿਆ ਤਾਂ ਹੋ ਹੀ ਨਹੀਂ ਸਕਦਾ। ਤੇ ਇੱਕ ਤਾਂ ਪਾਣੀ ਕੱਢਣ ਦੀ ਵਿਵਸਥਾ ਨਹੀਂ ਕੁਝ ਹੋ ਰਹੀ ਜੀ। ਤੁਸੀਂ ਵੇਖੋ ਵੀ ਸਾਨੂੰ ਹਾਲਾਤ ਇਹ ਬਣ ਗਏ ਨੇ ਵੀ ਅਸੀਂ ਇਹ ਤਾਂ ਸਾਡਾ ਜਰ ਲਿਆ ਅਸੀਂ ਜੋ ਹੋ ਗਿਆ, ਅਸੀਂ ਹੈਗਾ ਆਉਣ ਵਾਲਾ ਟਾਈਮ ਕੀ ਕਰਾਂਗੇ, ਅਸੀਂ ਕਣਕ ਦੀ ਬਿਜਾਈ ਕਿਵੇਂ ਕਰਾਂਗੇ? ਮਤਲਬ ਹਾਲਾਤ ਇਹ ਆ, ਤੁਸੀਂ ਵੇਖੋ ਪਾਣੀ ਦੋ ਦੋ ਫੁੱਟ ਖੜਾ ਹੈ ਸਾਰੇ ਪਿੰਡ ਦੇ ਚੁਫੇਰੇ, ਜਿੰਨੀਆਂ ਸੜਕਾਂ ਨੇ ਸਾਰੀਆਂ ਬਲੌਕ ਹੋਈਆਂ ਪਈਆਂ, ਸਾਰੇ ਪਾਸੇ ਪਾਣੀ ਖੜਾ, ਕਿਸੇ ਪਾਸੇ ਪਾਣੀ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਹੈਗਾ। ਤੋ ਅਸੀਂ ਸਾਡੀ ਇਹ ਬੇਨਤੀ ਵੀ ਕੋਈ ਸਰਕਾਰ ਵੱਲੋਂ ਕੋਈ ਜਾਂ ਕੋਈ ਸੇਮ ਨਾਲਾ ਕੋਈ ਕੁਝ ਨਾ ਕੁਝ ਇਹੋ ਜਿਹਾ, ਜਾਂ ਸਾਡੀ ਕੋਈ ਪਾਈਪਲਾਈਨ ਪਾ ਕੇ ਸੇਮ ਨਾਲੇ ਦੇ ਵਿੱਚ ਜਾਂ ਨਹਿਰ ਦੇ ਵਿੱਚ ਕਿਸੇ ਤਰੀਕੇ ਜਿਹੜੇ ਪਾਣੀ ਕੱਢਣ ਦੀ ਵਿਵਸਥਾ ਕੀਤੀ ਜਾਏ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਜਸ਼ਨਦੀਪ ਹੈ ਜੀ, ਦਲਮੀਰ ਖੇੜਾ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਲਾਤ ਤਾਂ ਜੀ ਤੁਸੀਂ ਦੇਖ ਹੀ ਰਹੇ ਹੋ ਜੀ ਆਪ ਹੀ, ਜਿਵੇਂ ਕੁਦਰਤੀ ਆਫਤ ਬਰਸਾਤ ਕਾਰਨ ਬਰਸਾਤ ਹੋਈ ਜੀ ਬਹੁਤ ਜ਼ਿਆਦੀ, ਉਹਦੇ ਨਾਲ ਸਾਡਾ ਵਾਟਰ ਲੈਵਲ ਵੀ ਉੱਪਰ ਆ ਗਿਆ ਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਬਰਸਾਤ?
ਤਕਰੀਬਨ ਸਾਡੇ ਏਰੀਏ ਨੂੰ ਮਿੰਨੀ ਕੈਲੀਫੋਰਨੀਆ ਬਾਗਾਂ ਕਰਕੇ ਕਹਿੰਦੇ ਜੀ। ਸਾਡਾ ਨੱਬੇ ਪਰਸੈਂਟ ਬਾਗ ਦਾ ਏਰੀਆ ਜੀ, ਕਿੰਨੂ ਦੇ ਬਾਗ ਦਾ ਏਰੀਆ। ਜਿਹੜਾ ਪਾਣੀ ਉਦੋਂ ਬਾਅਦ ਵਾਟਰ ਲੈਵਲ ਉੱਪਰ ਆਉਣ ਕਾਰਨ ਪਾਣੀ ਹਾਲੇ ਮਹੀਨਾ ਹੋ ਗਿਆ, ਮਹੀਨੇ ਤੋਂ ਵੀ ਉੱਪਰ ਹੋ ਗਿਆ ਜੀ ਬਾਰਿਸ਼ ਆਈ ਨੂੰ, ਤੇ ਪਾਣੀ ਦੀ ਕੋਈ ਵਿਵਸਥਾ ਨਹੀਂ, ਵਾਟਰ ਲੈਵਲ ਉੱਪਰ ਆ ਗਿਆ, ਬਾਗ ਤਕਰੀਬਨ ਅੱਸੀ ਪਰਸੈਂਟ ਖਤਮ ਹੋ ਗਏ ਜੀ, ਨਰਮੇ ਖਤਮ ਹੋ ਗਏ ਆ, ਝੋਨੇ ਖਤਮ ਹੋ ਗਏ ਆ ਜੀ।
ਪਰ ਹੁਣ ਮੌਕੇ ਤੇ ਕਿਸਾਨਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਤਾਂ ਬਹੁਤ ਮਾੜੇ ਆ ਜੀ, ਜਦੋਂ ਕਿਸਾਨ ਦੀ ਫਸਲ ਦੇ ਡਿਪੈਂਡ ਹੈ ਜੀ ਜ਼ਿਮੀਂਦਾਰ, ਜਦੋਂ ਫਸਲ ਹੀ ਸਾਰੀ ਕਿਸਾਨ ਦੀ ਖਤਮ ਹੋ ਗਈ ਜੀ, ਕਿਸਾਨ ਦੇ ਤਾਂ ਹਾਲਾਤ ਆਪਾਂ ਨੂੰ ਪਤਾ ਹੀ ਹੈ ਜੀ ਕਿਵੇਂ।
ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਾਂ ਲੀਡਰ ਜਿਹੜੇ ਆ ਇੱਥੇ ਪਿੰਡ ਦੇ ਵਿੱਚ ਵਿਜ਼ਿਟ ਕਰਨ ਪਹੁੰਚੇ, ਅੱਜ ਵੀ ਰਵਨੀਤ ਸਿੰਘ ਬਿੱਟੂ ਜੀ ਪਹੁੰਚ ਰਹੇ ਆ, ਕੀ ਉਮੀਦ ਲੱਗਦੀ ਹੈ, ਕੀ ਮਦਦ ਮਿਲੇਗੀ?
ਹਾਂਜੀ ਹਾਂਜੀ, ਉਮੀਦ ਤਾਂ ਜੀ ਅਸੀਂ ਹਰ ਇੱਕ ਸਰਕਾਰ ਤੋਂ ਕਰ ਰਹੇ ਹਾਂ ਜੀ, ਪੰਜਾਬ ਸਰਕਾਰ ਤੋਂ ਵੀ ਕਰ ਰਹੇ ਹਾਂ, ਸੈਂਟਰ ਸਰਕਾਰ ਤੋਂ ਵੀ ਕਰ ਰਹੇ ਹਾਂ ਜੀ। ਉਮੀਦ ਤਾਂ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਭਰਪਾਈ ਹੋ ਹੀ ਨਹੀਂ ਸਕਦੀ ਜੀ, ਕੁਛ ਵੀ ਨਹੀਂ ਕਰ ਸਕਦੀ, ਪਰ ਚਲੋ ਜਿਵੇਂ ਮਲਮ ਆਪਾਂ ਜ਼ਖਮਾਂ ਤੇ ਕਹਿ ਦਿੰਦੇ, ਇੱਕ ਮਲਮ ਹੀ ਕੋਈ ਆਪਾਂ ਆਸ ਕਰਦੇ ਹਾਂ ਜੀ ਕੁਛ ਨਾ ਕੁਛ ਸਾਨੂੰ ਕੁਛ ਪਿੰਡ ਨੂੰ, ਕੋਈ ਸਾਡੇ ਏਰੀਏ ਨੂੰ ਕੁਛ ਨਾ ਕੁਛ ਦੇ ਕੇ ਜਾਣ। ਸਾਡੇ ਕਿੰਨੂ ਤਾਂ ਬਾਗ ਤਾਂ ਖਤਮ ਹੋ ਗਏ ਜੀ, ਜੋ ਹੁਣ ਹੋ ਗਿਆ, ਹੁਣ ਕਮ ਸੇ ਕਮ ਸਾਡੀ ਕਣਕ ਦੀ ਬਿਜਾਈ ਤਾਂ ਹੋ ਸਕੇ ਜੀ। ਕੋਈ ਕੱਲ੍ਹ ਨੂੰ ਸਾਨੂੰ ਹੁਣ ਮਹੀਨੇ ਡੇਢ ਨੂੰ ਕਣਕ ਦੀ ਬਿਜਾਈ ਹੈ ਜੀ, ਸੋ ਉਹ ਮੁਸ਼ਕਿਲ ਹੋਈ ਪਈ। ਹਲੇ ਪਾਣੀ ਤੁਹਾਡੇ ਸਾਹਮਣੇ ਹਾਲਾਤ ਵੇਖੋ, ਚਾਰ ਚਾਰ ਫੁੱਟ, ਤਿੰਨ ਤਿੰਨ ਚਾਰ ਚਾਰ ਪਾਣੀ ਖੜਾ ਹੋਇਆ ਜੀ। ਸਾਨੂੰ ਤਾਂ ਅੱਗੇ ਕਣਕ ਦੀ ਬਚਾਈ ਬਿਜਾਈ ਦੀ ਦਿੱਕਤ ਆਈ ਜਾਂਦੀ ਜੀ।
ਸੁਖਜਿੰਦਰ ਸਿੰਘ ਰਾਜਨ ਜੀ।
ਜੀ, ਕਿਸਾਨ ਹੋ ਤੁਸੀਂ?
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਰਵਨੀਤ ਸਿੰਘ ਬਿੱਟੂ ਜੀ ਪਹੁੰਚੇ ਹੋਏ ਨੇ Abohar ਹਲਕੇ ਦੇ ਪਿੰਡਾਂ ਦਾ ਦੌਰਾ ਕਰਨ ਵਾਸਤੇ?
ਚੰਗੀ ਗੱਲ ਹੈ ਪਹੁੰਚੇ ਆ, ਕੱਲ ਜਾਖੜ ਸਾਹਿਬ ਵੀ ਆਏ ਸੀ। ਸਾਡੇ ਮੇਨ ਗੱਲ ਆ, ਤੁਸੀਂ ਪਿੱਛੇ ਹਾਲਾਤ ਵੇਖ ਲਓ, ਸਾਡਾ ਸਾਰਾ ਇਲਾਕਾ ਡੁੱਬਿਆ ਪਿਆ, ਸੇਮ ਉੱਤੇ ਆ ਗਈ ਹੈ, ਮੀਂਹ ਦਾ ਪਾਣੀ ਤੇ ਸੇਮ ਦਾ ਪਾਣੀ ਇਕੱਠਾ ਹੋ ਗਿਆ ਤੇ ਸਾਡੇ ਜ਼ਿਮੀਂਦਾਰਾਂ ਦਾ ਬੇੜਾ ਗਰਕ ਹੋ ਗਿਆ। ਕਿੱਥੋਂ ਅਸੀਂ ਉਹਨਾਂ ਦੇ ਜਿਹੜੇ ਹੈ ਕਰਨ ਵਾਲੇ ਕੰਮ ਕਰਾਂਗੇ ਅਸੀਂ? ਚਲੋ ਕੇਂਦਰ ਸਰਕਾਰ ਆਈ, ਚੰਗੀ ਗੱਲ ਹੈ, ਇਹਨਾਂ ਤੋਂ ਮੰਗ ਕਰਾਂਗੇ ਇੱਕ ਤਾਂ ਜਿਹੜਾ ਸਾਡਾ ਮੁਆਵਜ਼ਾ ਫੁੱਲ ਸਾਨੂੰ ਦਿੱਤਾ ਜਾਵੇ। ਇੱਕ ਜਿਹੜੀ ਮੇਨ ਗੱਲ ਹੈ, ਸਾਡੇ ਬਾਗ ਡੁੱਬੇ ਪਏ ਆ, ਜਿਹੜੇ ਸਾਲ 'ਚ ਇੱਕ ਫਸਲ ਹੁੰਦੀ ਹੈ, ਉਹਨਾਂ ਬਾਗਾਂ ਦੀ ਜਿਹੜੀ ਜੇ ਗਰਦੌਰੀ ਵੀ ਮੰਨ ਲਾ ਸਰਕਾਰ, ਪੰਜਾਬ ਸਰਕਾਰ ਕਹਿੰਦੀ ਨਹੀਂ ਗਰਦੌਰੀ ਕਰੋ, ਉਹਨਾਂ ਦੀ ਗਰਦੌਰੀ ਨਹੀਂ ਹੁੰਦੀ ਕਿਉਂਕਿ ਬਾਗ ਉਹਦੇ ਵਿੱਚ ਹੀ ਨਹੀਂ ਹੈਗੇ ਜਿਹੜਾ ਇਹ- ਇਸ ਕਰਕੇ ਇੱਕ ਤਾਂ ਉਹ ਬਾਗ ਗਰਦੌਰੀ ਦੇ ਵਿੱਚ ਪਾਏ ਜਾਣ, ਇੱਕ ਬਾਗਾਂ ਲਈ ਕੇਂਦਰ ਸਰਕਾਰ ਸਾਡੇ ਲਈ ਅਲੱਗ ਸਪੈਸ਼ਲ ਪੈਕੇਜ ਜਿਹੜਾ ਭੇਜੇ, ਕਿਉਂਕਿ ਜੇ ਬਾਗ ਸਾਡੇ ਪੁੱਤਾਂ ਵਾਂਗੂ ਅੱਠ ਅੱਠ ਸਾਲ ਦੇ ਬੂਟੇ ਪਾਲੇ ਹੋਏ ਜੇ ਖਤਮ ਹੋ ਗਏ ਤੇ ਅਸੀਂ ਕਿੱਥੇ ਜਾਵਾਂਗੇ?
ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ, ਪਿੰਡ ਦਲਮੀਰ ਖੇੜਾ।
ਕਿਹੜਾ ਪਿੰਡ ਹੈ ਜੀ? ਬਰਸਾਤਾਂ ਕਰਕੇ ਜੋ ਵਾਟਰ ਲੈਵਲ ਉੱਪਰ ਆ ਗਿਆ ਹੈ, ਬਰਸਾਤਾਂ ਦਾ ਪਾਣੀ ਖੜਾ ਹੈ, ਉਹਦੇ ਨਾਲ ਪਿੰਡ ਨੂੰ ਕੀ ਨੁਕਸਾਨ ਹੋਇਆ, ਕੀ ਮੰਗ ਕਰਦੇ?
ਨੁਕਸਾਨ ਪਿੰਡ ਦਾ ਕਾਫੀ ਜ਼ਿਆਦਾ ਹੀ ਹੋ ਗਿਆ ਜੀ। ਪਾਣੀ ਜ਼ੀਰੋ ਲੈਵਲ ਤੇ ਆ ਗਿਆ, ਕਿਤੇ ਕਿਤੇ ਤਾਂ ਬਾਹਰ ਹੀ ਆ ਗਿਆ। ਇਹਦੇ ਨਾਲ ਗਰੀਬ ਜਨਤਾ ਦਾ ਵੀ ਬਹੁਤ ਨੁਕਸਾਨ ਹੋਇਆ ਤੇ ਜ਼ਿਮੀਂਦਾਰ ਭਰਾ ਦਾ ਵੀ ਬਹੁਤ ਨੁਕਸਾਨ ਹੋਇਆ। ਫਸਲਾਂ ਮਰ ਚੁੱਕੀਆਂ ਨੇ, ਨਰਮੇ ਬਿਲਕੁਲ ਖਤਮ ਹੋ ਗਏ ਨੇ ਤੇ ਪਸ਼ੂਆਂ ਦੇ ਚਾਰਾ ਜਿਹੜਾ ਚਾਲੀ ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਉਹ ਵੀ ਖਤਮ ਹੋ ਚੁੱਕਾ ਹੈ।
ravneet bittu ਜੀ ਆ ਰਹੇ ਹਨ ਅੱਜ, ਲੱਗਦਾ ਕੋਈ ਰਾਹਤ ਸਰਕਾਰ ਵੱਲੋਂ ਮਿਲੇਗੀ, ਕੇਂਦਰ ਸਰਕਾਰ ਵੱਲੋਂ?
ਵੇਖੋ, ਉਮੀਦ ਤਾਂ ਪੂਰੀ ਹੈ ਜੀ, ਬਾਕੀ ਅੱਗੇ ਕੀ ਬਣਦਾ ਤਾਂ ਆਉਣ ਤੇ ਪਤਾ ਲੱਗੇਗਾ। ਗਰੀਬਾਂ ਦੇ ਮਕਾਨ ਵਗੈਰਾ, ਇਹਦੇ ਇਲਾਵਾ ਖੇਤੀਬਾੜੀ ਦਾ ਤੁਹਾਡੇ ਪਿੱਛੇ ਤੁਸੀਂ ਵੇਖ ਹੀ ਰਹੇ ਹੋ ਕਿ ਸਾਰਾ ਕੁਝ ਆਪਣੇ ਕੁੱਲ ਮਿਲਾ ਕੇ ਲੱਗ ਪਚਾਨਵੇਂ ਪਰਸੈਂਟ ਦੇ ਨੁਕਸਾਨ ਹੋ ਗਏ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।